ਅੱਜ ਦੀ ਜੋ ਘਟਨਾ ਬਾਰੇ ਮੈਂ ਤੁਹਾਨੂੰ ਦੱਸਣ ਲੱਗਿਆ, ਜਦੋਂ ਤੁਸੀਂ ਇਸ ਘਟਨਾ ਬਾਰੇ ਸੁਣੋਗੇ ਤਾਂ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ। ਇੱਕ ਔਰਤ ਦੇ ਦੋ ਪਤੀ ਸੀ ਅਤੇ ਤੀਜਾ ਉਸਦਾ ਆਸ਼ਿਕ। ਇਸ ਤੋਂ ਬਾਅਦ ਇੱਕ ਕਤਲ ਹੋ ਜਾਂਦਾ। ਕੀ ਆ ਪੂਰੀ ਘਟਨਾ, ਕਿੱਥੋਂ ਦੀ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ, ਇਹ ਪੰਜਾਬ ਦੇ ਵਿੱਚ ਪੈਂਦੇ ਡਿਵੀਜ਼ਨ ਸ਼ਾਹਕੋਟ ਪਿੰਡ ਲੋਹੀਆਂ ਦੀ ਹੈ। ਉੱਥੋਂ ਦਾ ਰਹਿਣ ਵਾਲਾ ਸਾਧੂ ਸਿੰਘ ਪੁੱਤਰ ਨਿਰੰਜਣ ਸਿੰਘ 14 ਤਰੀਕ ਨੂੰ ਪੁਲਿਸ ਥਾਣੇ ਜਾਂਦਾ ਅਤੇ ਇੱਕ ਕੰਪਲੇਂਟ ਦਰਜ ਕਰਾਉਂਦਾ ਕਿ ਮੇਰੀ ਬੇਟੀ ਘਰੋਂ ਦਰਜੀ ਕੋਲ ਕੱਪੜੇ ਫੜਨ ਗਈ ਸੀ ਅਤੇ ਇਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਈ। ਇਸ ਤੋਂ ਬਾਅਦ ਜਿਵੇਂ ਹੀ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਦੀ ਹੈ, ਜੋ ਨਿਕਲ ਕੇ ਸਾਹਮਣੇ ਆਉਂਦਾ ਉਹ ਸੁਣ ਕੇ ਸਭ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਤਾਂ ਪਤਾ ਲੱਗਿਆ ਕਿ 14 ਤਰੀਕ ਵਾਲੇ ਦਿਨ ਹਰਜੀਤ ਕੌਰ ਨਾਂ ਦੀ ਔਰਤ ਆਪਣੇ ਘਰ ਇਹ ਕਹਿ ਕੇ ਜਾਂਦੀ ਹੈ ਕਿ ਮੈਂ ਸੁਲਤਾਨਪੁਰ ਲੋਧੀ ਤੋਂ ਦਰਜੀ ਕੋਲੋਂ ਆਪਣੇ ਸਿਉਂਤੇ ਹੋਏ ਕੱਪੜੇ ਫੜ ਕੇ ਲੈ ਕੇ ਆਉਣੀ ਹੈ। ਤਾਂ ਜਿਵੇਂ ਹੀ ਉਹ ਘਰੋਂ ਜਾਂਦੀ ਹੈ ਤਾਂ ਬਾਅਦ ਦੇ ਵਿੱਚ ਘਰ ਵਾਪਸ ਨਹੀਂ ਆਉਂਦੀ ਅਤੇ ਪਤਾ ਲੱਗਦਾ ਕਿ ਉਹਦੀ ਲਾਸ਼ ਝਾੜੀਆਂ ਦੇ ਵਿੱਚ ਜੀਟੀ ਰੋਡ ਦੇ ਉੱਤੇ ਪਈ ਆ, ਖੂਨ ਦੇ ਨਾਲ ਲੱਤ-ਪੱਤ ਹੋਈ। ਇਸ ਤੋਂ ਬਾਅਦ ਕੰਪਲੇਂਟ ਦਰਜ ਹੁੰਦੀ ਹੈ, ਪੁਲਿਸ ਮੌਕੇ ਤੇ ਪਹੁੰਚਦੀ ਹੈ, ਉਹਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਅਤੇ ਬਾਅਦ ਦੇ ਵਿੱਚ ਜਦੋਂ ਪੁਲਿਸ ਇਸ ਕੇਸ ਦੀ ਬਰੀਕੀ ਦੇ ਨਾਲ ਇਨਵੈਸਟੀਗੇਸ਼ਨ ਕਰਦੀ ਆ ਤਾਂ ਪਤਾ ਲੱਗਦਾ ਕਿ ਜੋ ਹਰਜੀਤ ਕੌਰ ਸੀ ਉਹਦਾ ਇਹ ਦੂਜਾ ਵਿਆਹ ਹੋਇਆ ਸੀ ਕੁਲਵਿੰਦਰ ਸਿੰਘ, ਜੋ ਕਿ ਫਿਰੋਜ਼ਪੁਰ ਦਾ ਰਹਿਣ ਵਾਲਾ ਸੀ। ਇਹਨਾਂ ਦੇ ਘਰ ਇੱਕ ਬੇਟੀ ਵੀ ਸੀ। ਥੋੜ੍ਹਾ ਟਾਈਮ ਵਧੀਆ ਲੰਘਦਾ। ਇਸ ਤੋਂ ਬਾਅਦ ਹਰਜੀਤ ਕੌਰ ਆਪਣੇ ਪਤੀ ਦੇ ਨਾਲ ਗੁਰੂ ਨਾਨਕ ਕਲੋਨੀ ਲੋਹੀਆਂ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੀ ਹੈ, ਕਿਉਂਕਿ ਪਹਿਲਾਂ ਹਰਜੀਤ ਕੌਰ ਤਲਾਕਸ਼ੁਦਾ ਸੀ, ਕੁਲਵਿੰਦਰ ਵੀ ਤਲਾਕਸ਼ੁਦਾ ਸੀ, ਦੋਨਾਂ ਦਾ ਵਿਆਹ ਹੋ ਜਾਂਦਾ ਅਤੇ ਇਸ ਤੋਂ ਬਾਅਦ ਦੋਨੋਂ ਜਾਣੇ ਲੋਹੀਆਂ ਦੇ ਵਿੱਚ ਰਹਿਣ ਲੱਗ ਜਾਂਦੇ ਨੇ ਆਪਣੀ ਬੇਟੀ ਦੇ ਨਾਲ। ਅਤੇ ਥੋੜ੍ਹੇ ਟਾਈਮ ਬਾਅਦ ਕੁਲਵਿੰਦਰ ਕੰਮਕਾਰ ਦੀ ਭਾਲ ਦੇ ਵਿੱਚ ਇਟਲੀ ਚਲਾ ਜਾਂਦਾ ਅਤੇ ਇਸ ਤੋਂ ਬਾਅਦ ਹਰਜੀਤ ਕੌਰ ਦਾ ਸੰਪਰਕ ਦਲਵੀਰ ਸਿੰਘ ਨਾਲ ਹੋ ਜਾਂਦਾ। ਦਲਵੀਰ ਸਿੰਘ ਉਹ ਵਿਅਕਤੀ ਸੀ ਜਦੋਂ ਹਰਜੀਤ ਕੌਰ ਦਾ ਪਹਿਲੇ ਵਿਆਹ ਤੋਂ ਤਲਾਕ ਹੋਇਆ ਸੀ। ਇਸ ਤੋਂ ਬਾਅਦ ਦਲਵੀਰ ਸਿੰਘ ਦੇ ਨਾਲ ਹਰਜੀਤ ਕੌਰ ਦੀ ਮੰਗਣੀ ਹੋ ਜਾਂਦੀ ਹੈ, ਬਲਕਿ ਉਹਨਾਂ ਦਾ ਦੋਨਾਂ ਦਾ ਵਿਆਹ ਹੋਣਾ ਸੀ, ਪਰ ਕੁਝ ਕਾਰਨਾਂ ਕਰਕੇ ਉਹਨਾਂ ਦਾ ਵਿਆਹ ਸਿਰੇ ਨਹੀਂ ਚੜ੍ਹ ਸਕਿਆ। ਦਲਵੀਰ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਦਬੂਲੀਆ ਦਾ ਰਹਿਣ ਵਾਲਾ ਸੀ। ਉਧਰੋਂ ਹਰਜੀਤ ਕੌਰ ਦਾ ਪਤੀ ਕੁਲਵਿੰਦਰ ਤਾਂ ਇਟਲੀ ਚਲਾ ਜਾਂਦਾ ਤੇ ਬਾਅਦ ਦੇ ਵਿੱਚ ਹਰਜੀਤ ਕੌਰ ਦਾ ਸੰਪਰਕ ਦਲਵੀਰ ਦੇ ਨਾਲ ਅਸਿੱਧੇ ਤੌਰ ਤੇ ਹੋ ਜਾਂਦਾ, ਬਲਕਿ ਦਲਵੀਰ ਉਸ ਨੂੰ ਚੋਰੀ ਛੁਪੇ ਫੋਨ ਕਰਦਾ ਰਹਿੰਦਾ ਸੀ। ਲਗਾਤਾਰ ਉਹਨਾਂ ਦੀ ਗੱਲਬਾਤ ਹੁੰਦੀ ਸੀ, ਦੋਨੇ ਪ੍ਰੇਮ ਸੰਬੰਧਾਂ ਤੇ ਚੱਲ ਰਹੇ ਸੀ। ਅਤੇ ਇਧਰੋਂ ਹਰਜੀਤ ਕੌਰ ਹੁਣ ਦਲਵੀਰ ਤੇ ਇਹ ਦਬਾਅ ਬਣਾਉਣ ਲੱਗ ਗਈ ਸੀ ਕਿ ਤੂੰ ਹੁਣ ਮੇਰੇ ਨਾਲ ਵਿਆਹ ਕਰਵਾ ਲਾ। ਪਰ ਜੋ ਦਲਵੀਰ ਸੀਗਾ, ਉਹ ਇਸ ਗੱਲ ਨੂੰ ਲੈ ਕੇ ਰਾਜ਼ੀ ਨਹੀਂ ਹੈਗਾ ਸੀ। ਉਸਦੇ ਮਨ ਦੇ ਵਿੱਚ ਇਹ ਸੀ, ਜੇਕਰ ਇਹ ਗੱਲ ਬਾਹਰ ਉਜਾਗਰ ਹੋ ਗਈ ਤਾਂ ਲੋਕਾਂ ਦੇ ਵਿੱਚ ਮੇਰੀ ਬਦਨਾਮੀ ਹੋ ਜਾਵੇਗੀ। ਅਤੇ ਇਸ ਕਰਕੇ ਹੁਣ ਦਲਵੀਰ ਨੇ ਆਪਣੇ ਮਨ ਦੇ ਵਿੱਚ ਇਹ ਧਾਰ ਲਿਆ ਸੀ ਕਿ ਹਰਜੀਤ ਕੌਰ ਨੂੰ ਮੈਂ ਰਸਤੇ ਦੇ ਵਿੱਚੋਂ ਹਟਾ ਦੇਵਾਂ। ਅਤੇ ਇਸ ਤੋਂ ਬਾਅਦ ਦਲਵੀਰ ਉਸ ਨੂੰ ਮਿਲਣ ਦੇ ਲਈ ਬੁਲਾਉਂਦਾ ਅਤੇ ਬਾਅਦ ਦੇ ਵਿੱਚ ਹਰਜੀਤ ਕੌਰ ਆਪਣੇ ਘਰੇ ਇਹ ਕਹਿ ਕੇ ਜਾਂਦੀ ਹੈ ਕਿ ਮੈਂ ਸੁਲਤਾਨਪੁਰ ਲੋਧੀ ਤੋਂ ਆਪਣੇ ਕੱਪੜੇ ਫੜ ਕੇ ਲੈ ਕੇ ਆਉਣੀ ਆ, ਪਰ ਬਾਅਦ ਦੇ ਵਿੱਚ ਉਹ ਦਲਵੀਰ ਨੂੰ ਮਿਲਣ ਚਲੀ ਜਾਂਦੀ ਆ। ਇਸ ਤੋਂ ਬਾਅਦ ਦਲਵੀਰ ਦੇ ਨਾਲ ਉਹ ਗੱਲਬਾਤ ਕਰਦੀ ਆ, ਉੱਥੇ ਦੋਨਾਂ ਦਾ ਝਗੜਾ ਹੋ ਜਾਂਦਾ। ਝਗੜੇ ਦੌਰਾਨ ਦਲਵੀਰ ਨੂੰ ਗੁੱਸਾ ਆ ਜਾਂਦਾ ਅਤੇ ਉਹ ਆਪਣੀ ਗੱਡੀ ਬਰੀਜਾ ਦੇ ਵਿੱਚੋਂ ਤੇਜ਼ਧਾਰ ਹਥਿਆਰ ਕੱਢਦਾ ਅਤੇ ਫਿਰ ਉਹ ਤਾਬੜਤੋੜ ਹਰਜੀਤ ਕੌਰ ਉੱਤੇ ਵਾਰ ਕਰ ਦਿੰਦਾ। ਵਾਰ ਇੰਨੇ ਜ਼ਿਆਦਾ ਹੋਣ ਕਰਕੇ ਹਰਜੀਤ ਕੌਰ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਉਹ ਹਰਜੀਤ ਕੌਰ ਨੂੰ ਖਤਾਨਾ ਦੇ ਵਿੱਚ ਸੁੱਟ ਕੇ ਮੌਕੇ ਤੋਂ ਫਰਾਰ ਹੋ ਜਾਂਦਾ। ਦੂਸਰੇ ਪਾਸੇ ਹਰਜੀਤ ਕੌਰ ਦੇ ਪਿਤਾ ਸਾਧੂ ਸਿੰਘ ਨੇ ਪੁਲਿਸ ਕੋਲ ਇੱਕ ਕੰਪਲੇਂਟ ਦਰਜ ਕਰਾਈ ਸੀ ਕਿ ਮੇਰੀ ਬੇਟੀ ਹਰਜੀਤ ਕੌਰ ਘਰੋਂ ਗਈ ਸੀ ਪਰ ਘਰੇ ਵਾਪਸ ਨਹੀਂ ਆਈ। ਤਾਂ ਇਸ ਤੋਂ ਬਾਅਦ ਜਿਵੇਂ ਹੀ ਪੁਲਿਸ ਦੇ ਹੱਥ ਹਰਜੀਤ ਕੌਰ ਦੀ ਲਾਸ਼ ਲੱਗਦੀ ਆ, ਤਾਂ ਇਹ ਸਾਰੇ ਕਤਲਕਾਂਡ ਦੀ ਜੋ ਗੁੱਥੀ ਆ ਉਹ ਸੁਲਝ ਜਾਂਦੀ ਆ। ਤਾਂ ਇਸ ਤੋਂ ਬਾਅਦ ਪੁਲਿਸ ਥਾਂ ਥਾਂ ਤੇ ਛਾਪੇਮਾਰੀ ਕਰਦੀ ਹੈ ਅਤੇ ਦਲਵੀਰ ਨੂੰ ਗ੍ਰਿਫਤਾਰ ਕਰਕੇ ਉਸ ਤੇ ਬਣਦੀਆਂ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰ ਦਿੰਦੀ ਹੈ। ਸੋ ਦਰਸ਼ਕੋ, ਇਸ ਕਹਾਣੀ ਦੇ ਵਿੱਚ ਇਹ ਤਾਂ ਜ਼ਰੂਰ ਸਿੱਧ ਹੋ ਗਿਆ ਕਿ ਜੋ ਹਰਜੀਤ ਕੌਰ ਸੀ, ਲਗਭਗ ਜ਼ਿਆਦਾਤਰ ਕਸੂਰ ਦੇਖਿਆ ਜਾਵੇ ਉਸੇ ਦਾ ਸੀ, ਕਿਉਂਕਿ ਹਰਜੀਤ ਕੌਰ ਦਾ ਪਹਿਲਾਂ ਵੀ ਤਲਾਕ ਹੋਇਆ ਸੀ, ਇਹ ਹੁਣ ਉਸਦਾ ਦੂਜਾ ਵਿਆਹ ਸੀ। ਪਰ ਹਰਜੀਤ ਕੌਰ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਈ। ਇਸ ਤੋਂ ਬਾਅਦ ਉਸਨੇ ਦਲਵੀਰ ਦੇ ਨਾਲ ਸੰਪਰਕ ਕੀਤਾ, ਜਿਸ ਕਰਕੇ ਉਸਦਾ ਕਤਲ ਹੋਇਆ। ਸੋ ਦਰਸ਼ਕੋ, ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ ਕ੍ਰਾਈਮ News ਦੇਖਣ ਦੇ ਲਈ ਤੁਸੀਂ ਦੇਖਦੇ ਰਹੋ Punjab Touch.